ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਲੈ ਇਹ ਦੇਖੋ ਯਾਰ, ਹਨਾ, ਅਮਰੀਕਾ 'ਚ ਲਾ ਲਓ, ਐਂ ਥਾਂ ਥਾਂ ਤੇ ਪਾਰਕ ਬਣੇ ਹੋਏ ਆ ਹਨਾ। ਜਿਵੇਂ ਆਹ ਮੈਂ ਅੱਜ ਪਹਿਲੀ ਵਾਰੀ ਆਇਆ, ਇਹ ਵੀ ਪਾਰਕ ਹੁਣ ਨਵੀਂ ਬਣਾਇਆ ਇਹਨਾਂ ਨੇ, ਥੋੜਾ ਚਿਰ ਹੋਇਆ। ਆਹ ਦੇਖੋ, ਜਵਾਕਾਂ ਵਾਸਤੇ ਝੂਲੇ ਝਾਲੇ ਲੱਗੇ, ਇੱਧਰ ਬੈਂਚ ਬੁੰਚ ਲੱਗੇ, ਉਹ ਬਾਰਬੀਕਿਊ ਕਰਨ ਵਾਸਤੇ ਉੱਧਰ ਗਰਿੱਲ ਜੀ ਲੱਗੀ, ਬਾਥਰੂਮ ਵਧੀਆ ਬਣੇ ਹੋਇਆ, ਕੈਮਰੇ ਵਗੈਰਾ ਲੱਗੇ ਆ ਸਾਰੇ ਕਿਤੇ। ਤੇ ਖੇਡਾਂ ਦੇਖੋ, ਇੱਧਰ ਨਿਆਣੇ ਖੇਡਦੇ ਪਏ ਮੇਰੇ। ਤੇ ਇੱਧਰ ਆ ਦੇਖੋ, ਝੂਲੇ ਝਾਲੇ ਸਾਰੇ ਪੂਰੇ ਵਧੀਆ ਲੱਗੇ। ਤੇ ਆ ਦਰਖਤ ਲਾਏ ਹੋਏ, ਕਿਉਂਕਿ ਨਵਾਂ ਪਾਰਕ ਬਣਿਆ ਹਜੇ, ਦਰਖਤ ਸਾਰੇ ਛੋਟੇ ਹੈਗੇ ਆ। ਕੁਝ ਕੁ ਦਰਖਤ ਇਹਨਾਂ ਨੇ ਮੈਨੂੰ ਲਿਆ ਕੇ ਵੱਡੇ ਜਿਵੇਂ ਲਾਤੇ ਹੋਣਗੇ ਬੈਠਣ ਬੁੱਠਣ ਨੂੰ ਛਾਂ ਨੂੰ। ਆ ਦੇਖ ਇਦਾਂ। ਤੇ ਆ ਸਾਰੇ ਦਰਖਤ ਬਾਕੀ ਛੋਟੇ ਹੈਗੇ। ਆਹ ਪਾਰਕ ਨਾਲ ਇਹਨਾਂ ਨੇ ਐਡ ਕੀਤਾ ਇੱਧਰਲੀ ਸਾਈਡ ਤੋਂ, ਆ ਸਾਰਾ ਇੱਧਰ ਹੋਰ ਜੋੜਿਆ ਨਾਲ ਪਾਰਕ। ਪਹਿਲਾਂ ਇਕੱਲਾ ਹੁੰਦਾ ਸੀ ਇੱਧਰਲੀ ਸਾਈਡ ਆ ਛੋਟਾ। ਆਹ ਦੇਖੋ, ਆਹ ਦੇਖੋ ਤੁਸੀਂ ਜਿੱਥੇ ਕੈਮਰਾ ਲੱਗਿਆ ਹੋਇਆ, ਐਦਾਂ ਹੀ ਸਾਰੇ ਥਾਵੇਂ ਕੈਮਰੇ ਲੱਗੇ ਹੋਏ ਹੈਗੇ। ਦੇਖੋ ਘਾਹ ਘੂਹ ਨਾਲੇ ਦੇਖ ਲਓ ਪੂਰਾ ਕੱਟਿਆ ਹੋਇਆ ਹੈਗਾ ਹਨਾ। ਤੇ ਸਾਡੇ ਆਪਣੇ ਹਜੇ ਗਲੀਆਂ ਨਾਲੀਆਂ ਦਾ ਪਤਾ ਨਹੀਂ ਕੰਮ ਕਿੱਦਾਂ ਸਿਰੇ ਚੜ੍ਹਨਾ ਗਾ ਪਿੰਡਾਂ 'ਚ, ਫੇਰ ਕਿਤੇ ਪਾਰਕਾਂ ਪੂਰਕਾਂ ਵੱਲ ਹੋਵਾਂਗੇ, ਇਹੋ ਜਿਹੇ ਚੰਗੇ ਪਾਰਕਾਂ ਵੱਲ। ਕੋਈ ਊਂ ਬਾਗਲ ਜਿਹਾ ਮਾਰ ਕੇ ਕੋਈ ਪਾਰਕ ਕਹਿ ਦਿੰਦੇ ਆਪਾਂ, ਉਹ ਗੱਲ ਨਹੀਂ ਬਣਦੀ। ਆਹ ਦੇਖੋ, ਆਹ ਵੀ ਇਹਨਾਂ ਦਾ ਗਰਾਊਂਡ ਬਣਾਇਆ ਹੋਇਆ ਜਵਾਕਾਂ ਵਾਸਤੇ ਵਧੀਆ ਪੂਰਾ, ਦੇਖ ਲਓ ਯਾਰ ਹਨਾ। ਟੈਕਸ ਲੋਕ ਪੇ ਕਰਦੇ ਉਹਦਾ ਮੁੱਲ ਪੈਂਦਾ। ਆਹ ਇੱਧਰ ਫੁੱਟਬਾਲ ਵਾਸਤੇ ਆਹ ਦੇਖੋ ਰੱਖੇ ਹੋਏ ਨੇਗੇ ਇਹਨਾਂ ਦੇ, ਫੁੱਟਬਾਲ ਖੇਡਣ ਨੂੰ ਇੱਧਰਲੀ ਸਾਈਡ ਤੇ ਬਣਾਇਆ। ਲਾਈਕ ਸ਼ੇਅਰ ਕਰਿਓ ਬਈ ਜੇ ਘੈਂਟ ਲੱਗਿਆ ਪਾਰਕ ਹਨਾ, ਵੀ ਆਪਣੇ ਇਹੋ ਜਿਹੇ ਵੀ ਬਣ ਜਾਣ ਹਨਾ, ਤਾਂ ਬਾਹਲੀ ਵਧੀਆ ਗੱਲ ਆ, ਜਵਾਕਾਂ ਨੂੰ ਤਾਂ ਬਾਹਲਾ ਸੁੱਖ ਹੋ ਜੇ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।